ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਜਾਂ ਹੋਰ ਵੀ ਪੂਰੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਗਰਮੀਆਂ ਦੇ ਦੌਰਾਨ ਅਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਜਾ ਰਹੇ ਨੇ। ਸੋ ਕੁਰਾਲੀ ਦੇ ਵਿੱਚ ਵੀ ਅੱਜ ਇੱਕ ਲੰਗਰ ਲਗਾਇਆ ਗਿਆ ਹੈ, ਛਬੀਲ ਦਾ, ਛੋਲੇ, ਕੜਾਹ। ਇਹਨਾਂ ਦਾ ਜੋ ਇਹ ਇੱਕ ਤੁਹਾਨੂੰ ਪਿੱਛੇ ਦਿਖਾਉਂਦੇ ਆ ਜੋ ਟੈਂਟ ਹੈ, MSJ tent and catering. ਸੋ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਇੱਥੇ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ ਨੇ ਅਤੇ ਕੜਾਹ, ਛੋਲੇ, ਠੰਡੇ ਮਿੱਠੇ ਜਲ ਅਤੇ ਜਲ ਜੀਰੇ ਦੀ ਛਬੀਲ ਵੀ ਲਗਾਈ ਗਈ ਹੈ ਤੇ ਇੱਥੇ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਕਾਫੀ ਸੇਵਾ ਭਾਵਨਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਸੋ ਇੱਥੋਂ ਦੀਆਂ ਤੁਹਾਨੂੰ ਝਲਕੀਆਂ ਵੀ ਦਿਖਾਉਂਦੇ ਆ, ਛੋਟੇ ਛੋਟੇ ਬੱਚੇ ਜੋ ਸੇਵਾ ਕਰ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਅਤੇ ਜੋ MSJ tent ਦੇ ਜੋ ਆਰਗੇਨਾਈਜ਼ਰ ਨੇ, ਮਾਲਕ ਨੇ ਵਿੱਕੀ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਹੋਰ ਤੁਹਾਨੂੰ ਦਿਖਾਉਂਦੇ ਆ ਇੱਥੋਂ ਦੀ ਪੂਰੀ ਜਾਣਕਾਰੀ ਤੇ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਕੀ ਨਾਮ ਹੈ ਬੇਟਾ?
ਮਨਪ੍ਰੀਤ ਕੌਰ।
ਅੱਜ ਤੁਸੀਂ ਛਬੀਲ ਤੇ ਸੇਵਾ ਕਰ ਰਹੇ ਹੋ, ਸੇਵਾ ਕਰਕੇ ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ ਜੀ।
ਅੱਛਾ, ਪਹਿਲਾਂ ਵੀ ਕਰਦੇ ਸੇਵਾ?
ਹਾਂਜੀ।
ਕਿੱਥੇ ਕਰਦੇ ਹੁੰਦੇ ਆ?
ਪਿੰਡੇ ਕਰਦੇ ਹੁੰਦੇ ਆ ਜੀ।
ਗੁਰਦੁਆਰੇ ਦੇ?
ਹਾਂਜੀ।
ਠੀਕ ਹੈ ਜੀ। ਕਿੰਨੇ ਵਜੇ ਦੇ ਲੱਗੇ ਹੋਏ ਆ?
ਅਸੀਂ ਜੀ ਬਸ ਜਦ ਤੋਂ ਪਾਠ ਖਤਮ ਹੋਇਆ। ਹਾਂਜੀ।
ਕੀ ਨਾਮ ਹੈ ਬੇਟਾ?
ਤਨਵੀਰ ਸਿੰਘ।
ਸੋ ਤੁਸੀਂ ਵੀ ਛਬੀਲ ਦੇ ਵਿੱਚ ਸੇਵਾ ਕਰ ਰਹੇ ਹੋ?
ਹਾਂਜੀ।
ਅੱਛਾ, ਸੇਵਾ ਕਰਕੇ ਵਧੀਆ ਲੱਗਦਾ?
ਹਾਂਜੀ।
ਅੱਛਾ, ਪਾਠ ਵੀ ਕਰਦੇ ਹੁੰਦੇ ਆ? ਕਿਹੜਾ?
ਏਕਮਕਾਰ।
ਹਾਂ, ਆਉਂਦਾ? ਸੁਣਾਉਂਗੇ?
ਏਕਮਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਜ਼ੋਰ ਨਾਲ।
ਫਤਿਹ। ਫਤਿਹ।
ਸੁਖਮਨਜੋਤ ਕੌਰ।
ਅੱਜ ਤੁਸੀਂ ਸੇਵਾ ਕਰ ਰਹੇ ਹੋ?
ਹਾਂਜੀ।
ਇਹ ਕਿੰਨੇ ਵਜੇ ਸਵੇਰ ਦੇ ਲੱਗੇ ਹੋਏ ਆ?
ਸਵੇਰ ਦੇ ਹੀ ਲੱਗੇ ਆ ਜੀ।
ਅੱਛਾ, ਵਧੀਆ ਲੱਗਦਾ ਸੇਵਾ ਕਰਕੇ?
ਹਾਂਜੀ।
ਗੁਰਦੁਆਰੇ ਵਿੱਚ ਵੀ ਸੇਵਾ ਕਰਦੇ ਹੁੰਦੇ ਆ?
ਹਾਂਜੀ।
ਠੀਕ ਹੈ, ਬੋਲੋ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਮ ਕੀ ਹੈ ਬੇਟਾ?
ਜਪਜੀਤ ਕੌਰ।
ਅੱਛਾ, ਤੁਸੀਂ ਕਿਹਨਾਂ ਦੇ ਬੇਟੇ ਆ?
ਵਿਕਰਮ ਸਿੰਘ। ਵਿਕਰਮ ਸਿੰਘ।
ਅੱਛਾ, ਪਿੰਡ ਕਿਹੜਾ ਤੁਹਾਡਾ?
ਨਿਹੋਲਕਾ।
ਤੁਹਾਡੇ ਟੈਂਟ ਦਾ ਨਾਮ ਕੀ ਹੈ?
MSJ।
ਠੀਕ ਹੈ। ਸੋ ਅੱਜ ਤੁਸੀਂ ਸੇਵਾ ਵੀ ਕਰ ਰਹੇ ਹੋ ਛਬੀਲ ਦੇ ਵਿੱਚ, ਛਬੀਲ ਲਗਾਈ ਹੋਈ ਹੈ।
ਹਾਂਜੀ।
ਜੀ, ਸੇਵਾ ਕਰਕੇ ਵਧੀਆ ਲੱਗਦਾ?
ਹਾਂਜੀ।
ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸੇਵਾ ਕਰਦੇ ਹੁੰਦੇ ਆ?
ਹਾਂਜੀ, ਹਾਂਜੀ।
ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਗੁਰਫਤਿਹ ਸਿੰਘ।
ਗੁਰਫਤਿਹ ਸਿੰਘ, ਤੁਹਾਨੂੰ ਪਾਠ ਆਉਂਦਾ ਕੋਈ? ਕਿਹੜਾ?
ਇੱਕ ਓੰਕਾਰ।
ਮੂਲ ਮੰਤਰ ਆਉਂਦਾ? ਸੁਣਾਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਿਕਰਮ ਵਿੱਕੀ ਜੀ, ਅੱਜ ਤੁਸੀਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ ਜੋ ਆਪਣੇ ਟੈਂਟ ਦੀ ਖੁਸ਼ੀ ਦੇ ਵਿੱਚ ਲਾ ਲਓ ਜਾਂ ਮਕਾਨ ਦੀ ਖੁਸ਼ੀ ਦੇ ਵਿੱਚ ਲਾ ਲਓ, ਸੁਖਮਨੀ ਸਾਹਿਬ ਦੇ ਭੋਗ ਪਾਏ ਗਏ ਨੇ ਅਤੇ ਤੁਹਾਡੇ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜੋ ਛਬੀਲ ਵੀ ਲਗਾਈ ਗਈ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਤੋਂ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਜੀ ਸੁਖਮਨੀ ਸਾਹਿਬ ਜੀ ਦਾ ਪਾਠ। ਇਹ ਅਸੀਂ ਨਾ ਲੰਗਰ ਹਰ ਸਾਲ ਹੀ ਲਾਉਂਦੇ ਹਾਂ ਜੀ। ਪਿਛਲੇ ਸਾਲ ਵੀ ਲਾਇਆ ਤਾਂ ਇਸ ਸਾਲ ਵੀ ਲਾਇਆ ਜੀ ਇੱਥੇ।
ਮਤਲਬ ਸਾਡਾ ਅਗਲੇ ਸਾਲ ਵੀ ਸਰ ਇੱਦਾਂ ਹੀ ਲੰਗਰ ਲਾਉਂਗੇ ਜੀ। ਹਰ ਸਾਲ ਇਹ ਸਾਡਾ ਉਪਰਾਲਾ ਜੀ ਕਰਨਾ, ਹਾਂਜੀ, ਕਰਨਾ ਹੀ ਹੈ ਜੀ।
ਇਹ ਕੁਦਰਤੀ ਅੱਜ ਸਬੱਬ ਬਣ ਗਿਆ ਕਿ ਜਿਹੜਾ ਤੁਸੀਂ ਇਹ ਆਪਣਾ ਮਕਾਨ ਦਾ ਵੀ ਕੀਤਾ।
ਹਾਂਜੀ ਸਰ, ਅਸੀਂ ਨਾ ਇਹ ਦੁਕਾਨਾਂ ਜੀ ਇਸੇ ਚਾਰ ਪੰਜ ਨਵੀਆਂ ਮੁੱਲ ਲਈਆਂ ਜੀ। ਉਹਦੇ ਮਤਲਬ ਸਾਨੂੰ ਐਂ ਤਾਂ ਮਹਾਰਾਜ ਦੇ ਚਰਨ ਪੈ ਜੂਗਾ ਜੀ, ਨਾਲੇ ਲੰਗਰ ਤਾਂ ਅਸੀਂ ਲਾਉਂਦੇ ਆ ਜੀ, ਵੀ ਮਹਾਰਾਜ ਦੀ ਕਿਰਪਾ ਹੋ ਜੂਗੀ ਜੀ ਹੋਰ।
ਜੀ।
ਹਾਂਜੀ ਸਰ, ਉਹਦੇ ਕਰਕੇ ਹੀ ਹੈ ਜੀ।
ਹਰ ਸਾਲ ਕਰਦੇ ਰਹੋ।
ਹਾਂਜੀ, ਹਾਂਜੀ।
ਠੀਕ ਹੈ ਜੀ।
ਸਾਰੇ ਸੰਗਤ ਦੇ ਸਹਿਯੋਗ ਨਾਲ ਆਪਾਂ ਇਹ ਲੰਗਰ ਲਾ ਰਹੇ ਹਾਂ ਜੀ, ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਲੱਗ ਰਿਹਾ ਜੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ ਜੀ ਲੰਗਰ ਇਹ।
ਸਾਲ ਲੱਗਦਾ?
ਹਾਂਜੀ, ਹਾਂਜੀ, ਹਾਂਜੀ ਸਰ, ਇਹ ਹਰ ਸਾਲ ਲੱਗਦਾ ਜੀ। ਮਹਾਰਾਜ ਕਿਰਪਾ ਕਰੂਗਾ, ਸਾਰੇ ਹਰ ਸਾਲ ਲਾਉਂਦੇ ਰਹਾਂਗੇ ਜੀ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਤੁਹਾਡਾ ਕੀ ਕਹਿਣਾ ਜੀ ਅੱਜ ਦੇ ਇਸ ਸਮਾਗਮ?
ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਜੀ ਪਿਛਲੇ ਸਾਲ ਵੀ ਲਾਇਆ ਸੀਗਾ ਜੀ ਲੰਗਰ ਮਹਾਰਾਜ ਦੀ ਕਿਰਪਾ ਨਾਲ ਜੀ, ਇਸ ਵਾਰ ਵੀ ਸ਼ੁਰੂ ਕਰਿਆ ਜੀ, ਮਤਲਬ ਮਹਾਰਾਜ ਦੀ ਕਿਰਪਾ ਹੋ ਗਈ ਜੀ ਤੇ ਸਾਰੀ ਸੰਗਤ ਸੰਜੋਗ ਨਾਲ ਜੀ ਸੇਵਾ ਕਰਦੇ, ਬੱਚੇ ਵੀ ਛੋਟੇ ਛੋਟੇ ਜੀ।
ਜੀ।
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਜੀ ਲੱਗਿਆ ਜੀ। ਹਾਂਜੀ।
ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਖੁਸ਼ੀ ਹੋਈ ਜੀ, ਸਾਡੇ ਮਾਮਾ ਜੀ ਦੇ ਪੋਤੇ ਹੈ ਜੀ।
ਜੀ।
ਤੇ ਆ ਕੇ ਬਹੁਤ ਵਧੀਆ ਉਪਰਾਲਾ ਕਰਿਆ
ਜੀ। ਸੋ ਹਰ ਸਾਲ ਇਹਨਾਂ ਦਾ ਬਹੁਤ ਵੱਡਾ ਇਹ ਉਪਰਾਲਾ ਹੁੰਦਾ।
ਹਾਂਜੀ, ਹਾਂਜੀ, ਬਹੁਤ ਵੱਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ।
ਹਾਂਜੀ ਮੋਨੂ ਜੀ, ਬਹੁਤ ਵੱਡੀ ਤੁਹਾਡੀ ਸੇਵਾ ਇਹ।
ਹਾਂਜੀ।
ਤੁਹਾਡਾ ਕੀ ਕਹਿਣਾ ਹੈ?
ਮੇਰਾ ਕਹਿਣਾ ਹੈ ਜੀ ਕਿ ਇੱਦਾਂ ਹੀ ਲੰਗਰ ਲੱਗੇ, ਇੱਦਾਂ ਹੀ ਲੱਗਦੇ ਰਹੇ ਜੀ ਹਰੇਕ ਸਾਲ ਜੀ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਤੁਹਾਡਾ ਕੀ ਕਹਿਣਾ ਅੱਜ ਦੇ ਇਸ ਲੰਗਰ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਹਰੇਕ ਸਾਲ ਸਾਡਾ ਵੱਡਾ ਵੀਰ ਵਿਕਰਮ ਲਾਉਂਦਾ ਜੀ। ਇਹ ਸ਼ੁਰੂ ਤੋਂ ਹੀ ਇਹਨਾਂ ਦੇ ਟੱਬਰ ਦਾ ਸੇਵਾ ਪੱਖ 'ਚ ਬਹੁਤ ਭਾਵਨਾ ਹੈ ਜੀ। ਸੰਤ ਬਾਬਾ ਅਜੀਤ ਸਿੰਘ ਪਰਿਵਾਰ ਵਿਛੋੜੇ ਵਾਲੇ ਇਹਨਾਂ ਦੇ ਟੱਬਰ ਚੋਂ ਹੋਏ ਆ ਜੀ। ਇਹ ਸਾਡੇ ਵੱਡੇ ਬਾਈ ਕਾਲਾ ਬਾਈ ਖੜ੍ਹੇ ਆ ਜੀ। ਇਹ ਵੱਧ ਤੋਂ ਵੱਧ ਪਿੰਡ 'ਚ ਜਿੰਨੇ ਵੀ ਹੋਰ ਕੰਮ ਹੁੰਦੇ ਆ ਜੀ, ਉਹਨਾਂ ਸਭ ਤੋਂ ਵੱਧ ਸਾਡੇ ਬਾਈ ਦਾ ਯੋਗਦਾਨ ਹੁੰਦਾ ਜੀ। ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਬਖਸ਼ੇ। ਇਹਨਾਂ ਦਾ ਟੈਂਟ ਦਾ ਬਹੁਤ ਬੜਾ ਕੰਮ ਆ ਜੀ। ਚਲੋ ਮਹਾਰਾਜ ਮਕਾਨ ਦਿੱਤਾ ਬਾਈ ਨੇ, ਮਹਾਰਾਜ ਦੇ ਚਰਨ ਪਵਾਏ, ਨਾਲ ਅੱਜ ਛਬੀਲ ਦੇ ਲੰਗਰ ਲਾਏ ਜੀ। ਬਹੁਤ ਕਿਰਪਾ ਜੀ ਮਹਾਰਾਜ ਦੀ, ਐਂ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਇਹਨਾਂ ਤੇ, ਸੇਵਾ ਲੈਂਦਾ ਰਹੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ?
ਮਨਜੀਤ ਸਿੰਘ।
ਜੀ, ਸੋ ਅੱਜ ਇੱਥੇ ਸੇਵਾ ਭਾਵਨਾ ਦੇ ਨਾਲ ਤੁਸੀਂ ਵੀ ਲੱਗੇ ਹੋਏ ਹੋ, ਛਬੀਲ ਲਗਾਈ ਗਈ ਹੈ, ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਇਹਦੇ ਬਾਰੇ?
ਇਹ ਤਾਂ ਬਹੁਤ ਵਧੀਆ ਪਵਿੱਤਰ ਕੰਮ ਹੈ। ਸੋ ਇਹ ਤਾਂ 3-4 ਸਾਲ ਤੋਂ ਲਗਾਤਾਰ ਹੈ, ਜਦ ਤੋਂ ਦੁਕਾਨ ਸ਼ੁਰੂ ਕਰੀ ਹੈ, ਜਦ ਤੋਂ ਹੀ ਹਰ ਸਾਲ ਛਬੀਲ ਲਗਾਈ ਜਾਂਦੀ ਹੈ ਤੇ ਪਾਠ ਵੀ ਕਰਵਾਇਆ ਜਾਂਦਾ ਹੈ। ਇਸੇ ਤਰ੍ਹਾਂ ਸ਼ਾਮ 5 ਵਜੇ ਤੱਕ ਠੰਡੇ ਮਿੱਠੇ ਜਲ ਦੀ ਛਬੀਲ ਚੱਲਦੀ ਹੈ, ਪ੍ਰਸ਼ਾਦ ਤੇ ਛੋਲਿਆਂ ਦਾ ਲੰਗਰ ਵੀ ਚੱਲਦਾ।
ਇਹਨਾਂ ਵੱਲੋਂ ਕੋਈ ਵੀ ਉਹ ਨਹੀਂ ਕੀਤੀ ਜਾਂਦੀ, ਸੰਕੋਚ ਨਹੀਂ ਕੀਤਾ ਜਾਂਦਾ ਖਰਚ ਕਰਨੇ ਵਿੱਚ, ਵੱਧ ਤੋਂ ਵੱਧ ਸੇਵਾ ਕੀਤੀ ਜਾਂਦੀ ਹੈ। ਸੇਵਾ ਭਾਵਨਾ ਬਹੁਤ ਹੈ। ਇਹ ਇੱਕ ਜਗ੍ਹਾ ਸੇਵਾ ਨਹੀਂ ਕਰਦੇ, ਪਿੰਡ ਦੇ ਗੁਰਦੁਆਰੇ ਵਿੱਚ ਵੀ ਤੇ ਜਿਹੜਾ ਸੰਤ ਅਜੀਤ ਸਿੰਘ ਦਾ ਗੁਰਦੁਆਰਾ ਉਹਦੇ 'ਚ ਵੀ ਸੇਵਾ ਕਰਦੇ ਹਨ। ਇਹਨਾਂ ਵੱਲੋਂ ਕਈ ਲੱਖ ਰੁਪਈਏ ਦੀ ਲੱਕੜੀ ਵੀ ਲਿਆ ਕੇ ਦਿੱਤੀ ਗਈ ਹੈ ਗੁਰਦੁਆਰੇ ਨੂੰ। ਸੋ ਇਹਨਾਂ ਦੀ ਸੇਵਾ ਭਾਵਨਾ ਬਹੁਤ ਹੈ, ਬਹੁਤ ਪਿਆਰ ਸਤਿਕਾਰ ਨਾਲ ਕੰਮ ਕਰ ਰਹੇ ਹਨ। ਅੱਗੇ ਨੂੰ ਵੀ ਕਹਿੰਦੇ ਹਨ ਜੇ ਲੋੜ ਪਈ ਤਾਂ ਅਸੀਂ ਵੱਧ ਤੋਂ ਵੱਧ ਸੇਵਾ ਕਰਾਂਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।